ਹਾਂਜੀ।
ਮੈਂ ਕਿਹਾ ਸੀ ਮਾਲ ਮੰਗਾ।
ਉਹ ਭਾਜੀ ਮਾਲ ਹੈ ਨਹੀਂ ਸੀਗਾ, ਮੈਂ ਮਾਲ
ਤੇਰੀ ਤੂੰ ਫੋਨ ਕਿਉਂ ਕੀਤਾ ਉਹਨੂੰ ਸਿੱਧਾ? ਟੂਬਾ ਦੋ ਸੌ ਤੂੰ ਲਈਆਂ ਟੂਬਾ, ਸਮਝ ਆਈ ਨਾ? ਮੈਨੂੰ ਟੂਬਾ ਆਈਆਂ ਨਾ ਮੈਨੂੰ ਪਤਾ। ਟੂਬਾ ਰੱਖ ਆਪਣੇ ਕੋਲ। ਫਿਰ ਤੂੰ ਕਹਿੰਦਾ ਸੱਤਰ ਹਜ਼ਾਰ ਦੇਣਾ, ਤੇਰੀ ਦਿੱਤੀ ਸੱਤਰ ਹਜ਼ਾਰ ਚੋਦਾ ਝੂਠ ਬੋਲਦਾ। ਤੇਰੀਆਂ ਦੋਨੋਂ ਕੁੜੀਆਂ ਮਰ ਜਾਣੀਆਂ, ਝੂਠ ਬੋਲਦਾ ਤੂੰ।
ਮੈਂ ਕਹਿੰਦਾ ਤਿੰਨੋਂ ਹੀ ਮਰ ਜਾਣ ਭਾਜੀ।
ਤਿੰਨੋਂ ਹੀ ਮਰਨਗੀਆਂ। ਤੀਹ ਸੌ ਫੁੱਟ ਜਾੜਨੇ ਦਾ ਕੰਮ ਕਰਕੇ ਤੂੰ ਆਪਣੇ ਪਿਓ ਨੂੰ ਕਹਿੰਦਾ ਸੱਤਰ ਹਜ਼ਾਰ ਦੇਣਾ।
ਮੈਂ ਕਹਿੰਦਾ ਤਿੰਨੋਂ ਹੀ ਮਰ ਜਾਣਗੀਆਂ।
ਦਾ
ਉਹ ਬਗੈਰ ਮਤਲਬ ਯਾਰ, ਮੇਰੀ ਗੱਲ ਸੁਣੋ ਭਾਜੀ, ਬਗੈਰ ਮਤਲਬ ਗਾਲ ਕੱਢਣ ਦਾ ਕੋਈ ਫਾਇਦਾ ਨਹੀਂ ਹੈਗਾ।
ਥਾਣੇ ਕੰਪਲੇਂਟ ਦੇ ਕੇ
ਪੇਟ ਦੇ ਲਓ ਯਾਰ ਭਾਜੀ, ਯਾਰ ਮੈਂ ਕੋਈ ਚੋਰੀ ਨਹੀਂ ਕੀਤੀ ਆ ਭਾਜੀ।
ਭੈਣ ਚੋਂ ਕੱਲੇ ਮਾਮੂ ਦੀਆਂ ਦੇਣੀਆਂ। ਉੱਠ।
ਕਿਹੜਾ ਕਹਿੰਦਾ ਵਾ?
ਤੂੰ ਮਾਤਾ ਰਾਣੀ
ਕਿਹੜਾ ਕਹਿੰਦਾ?
ਸੁਣ ਮੇਰੀ ਗੱਲ, ਤੇਰੀ ਦਿੱਤੀ ਭੈਣ ਤੇਰੇ ਤੋਂ ਮੈਂ। ਤੂੰ ਸੱਤਰ ਹਜ਼ਾਰ ਲੈਣਾ, ਜੇ ਕੱਚੀ ਦੇ ਬੱਚੇ ਸੱਤਰ ਹਜ਼ਾਰ ਲੈਣਾ, ਸਾਹਮਣੇ ਆ ਕੇ ਗੱਲ ਕਰ।
ਕੋਈ ਨਾ ਜੀ, ਮੈਂ ਸਵੇਰੇ ਹੀ ਆ ਰਿਹਾ, ਸਾਹਮਣੇ ਆ ਕੇ ਗੱਲ ਕਰਦਾ।
ਦੀ ਲੰਨ ਦੇਣੀ, ਤੂੰ ਮਾਲ ਆਪਣੇ ਕੋਲ ਹੀ ਰੱਖੀ ਹੁਣ। ਜੇ ਕੁੱਤੀ ਦਾ ਪੁੱਤਰ ਹੋਏਗਾ ਜੇ ਮਾਲ ਦਿੱਤਾ ਵਾਪਸ।
ਅਤੇ ਮੈਂ ਫਲੈਕਸ ਬੋਰਡ ਲੇਬਰ ਦਾ ਕੰਮ ਕਰਦਾ ਅਤੇ ਮੈਂ ਸਾਈਬ ਐਡਵਰਟਾਈਜ਼ਿੰਗ ਸਾਈਬ ਐਡਵਰਟਾਈਜ਼ਿੰਗ ਦਾ ਉਹਨਾਂ ਦਾ ਕੰਮ ਕਰਦਾ ਪਿਆ ਸੀ ਲੇਬਰ ਜੋਬ 'ਤੇ। ਮੈਨੂੰ ਮਟੀਰੀਅਲ ਦਿੰਦੇ ਨੇ ਅਤੇ ਮੈਂ ਤਿਆਰ ਕਰਕੇ ਫਿਟਿੰਗ ਕਰਦਾ ਵਿੱਚ। ਅਤੇ ਪਰਸੋਂ ਪਤਾ ਕੀ ਗੱਲ ਹੋਈ, ਪਰਸੋਂ ਕੋਈ ਵਿਜਿਟ ਸੀਗੀ ਕੁਹਾੜੇ ਅਤੇ ਉਹਨਾਂ ਦੇ ਨਾ ਬੋਰਡ ਸੀਗੇ ਚਾਰ ਪੰਜ, ਉਹ ਮੈਂ ਲੈ ਕੇ ਗਿਆ ਸੀਗਾ ਅਤੇ ਉਹਨਾਂ ਨੇ ਫਰੇਮ ਕਿਤੇ ਹੋਰ ਬਣਵਾਇਆ ਸੀ ਅਤੇ ਇੱਕ ਫਰੇਮ ਉਹਨਾਂ ਨੇ ਜਿਹਨੇ ਫਰੇਮ ਬਣਵਾਇਆ ਸੀ ਉਹ ਫਰੇਮ ਬੜਾ ਕਰਤਾ ਸੀਗਾ ਅਤੇ ਪ੍ਰਿੰਟ ਉਹਦਾ ਛੋਟਾ ਕੱਢਿਆ ਹੋਇਆ ਸੀ। ਅਤੇ ਸ਼ਾਮ ਨੂੰ ਅਸੀਂ ਲੇਟ ਹੋ ਗਏ ਕਿ ਮੈਂ ਕਿਹਾ ਉਸ ਉਸ ਨੂੰ ਉਸ ਗੱਲ ਨੂੰ ਲੈ ਕੇ ਮੈਨੂੰ ਗਾਲਾਂ ਗੁਲਾਂ ਉਹਨਾਂ ਨੇ ਕੱਢੀਆਂ।
ਕਿੰਨੇ ਗਾਲਾਂ ਕੱਢੀਆਂ?
ਇਹ ਜੀ ਸਾਈਬਰ ਅੱਡੇ ਦੇ ਮਾਲਕ ਨੇ, ਮੰਨੀ ਨਹੀਂ।
ਅੱਛਾ ਜੀ।
ਹਾਂਜੀ।
ਕੀ ਗਾਲਾਂ, ਕੀ ਕਿਸ ਗੱਲ ਨੂੰ ਲੈ ਕੇ ਗਾਲਾਂ ਕੱਢੀਆਂ?
ਉਸ ਉਸ ਟਾਈਮ ਉਸ ਗਾਲਾਂ ਕੱਢੀਆਂ ਉਸ ਮੈਨੂੰ ਕਹਿੰਦੇ ਕਹਿੰਦੇ ਆ, ਮੈਂ ਕਿਹਾ ਵਿੱਚ ਸਵੇਰੇ ਕਰਵਾ ਦਾਂਗੇ, ਪਹਿਲੇ ਟਾਈਮ ਵਿਜਿਟ ਤੋਂ ਪਹਿਲਾਂ ਕਰਵਾ ਦੂੰਗਾ ਮੈਂ ਤੁਹਾਨੂੰ।
ਠੀਕ ਹੈ।
ਇਹਨਾਂ ਨੇ ਨਹੀਂ ਮੰਨੇ ਵੀ ਮੇਰਾ ਫੋਨ ਚੱਕਣਾ ਬੰਦ ਕਰਤਾ ਇਹਨਾਂ ਨੇ।
ਠੀਕ ਹੈ।
ਅਤੇ ਕੱਲ੍ਹ ਆਏ ਦੁਪਹਿਰੇ, ਮੇਰਾ ਦੁਕਾਨ ਤੋਂ ਯਾਨੀ ਕਿ ਜਿਹੜਾ ਮਾਲ ਤਿਆਰ ਇਹਨਾਂ ਨੇ ਕੀਤਾ ਹੋਇਆ ਸੀਗਾ, ਅੱਧਾ ਮਾਲ ਇਹ ਚੱਕ ਕੇ ਲੈ ਗਏ ਅਤੇ ਅੱਧਾ ਮੈਨੂੰ ਜਦੋਂ ਪਤਾ ਲੱਗਿਆ, ਮੈਂ ਅੱਧਾ ਆਪਣਾ ਦੁਕਾਨ 'ਤੇ ਅੰਦਰ ਬੰਦ ਰੱਖ ਲਿਆ। ਸ਼ਾਮ ਨੂੰ ਫਿਰ ਮਾਲ ਲੈਣ ਆਏ ਸੀ, ਮੈਂ ਮਨਾ ਕਰਤਾ ਵੀ ਮੈਂ ਮੈਂ ਮੇਰੀ ਦੁਕਾਨ ਤੋਂ ਹੀ।
ਮਾਲ ਕਿੱਥੋਂ ਚੱਕਿਆ ਸੀ ਇਹਨਾਂ ਨੇ? ਦੁਕਾਨ ਦੇ ਅੰਦਰੋਂ ਕਿ ਬਾਹਰੋਂ?
ਬਾਹਰੋਂ ਹੀ, ਬਾਹਰ ਹੀ ਪਿਆ ਸੀਗਾ, ਬਾਹਰ ਹੀ ਓਪਨ ਹੁੰਦਾ ਨਾ ਫਿਰ।
ਜੀ।
ਅਤੇ ਅੱਧਾ ਮਾਲ ਮੈਂ ਦੁਕਾਨ 'ਤੇ ਰੱਖ ਲਿਆ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਪੇਮੈਂਟ ਮੇਰੀ ਕਰਵਾ ਦਿਓ ਵੀ ਮੈਂ ਬਾ ਬਾਕੀ ਦਾ ਮਾਲ ਮੈਂ ਕਿਹਾ ਤਾਂ ਦਊਂਗਾ ਮੈਂ। ਜੋ ਮੈਂ ਸੱਠ ਤੋਂ ਪੈਂਹਠ ਹਜ਼ਾਰ ਰੁਪਇਆ ਜੀ।
ਕਿੰਨੀ ਪੇਮੈਂਟ ਲੈਣੀ ਤੁਸੀਂ? ਕੋਈ ਪ੍ਰੂਫ ਹੈਗਾ ਜੀ?
ਹੈਗਾ ਜੀ। ਹਾਂਜੀ ਹਾਂਜੀ।
ਕੀ ਪ੍ਰੂਫ?
ਮੈਂ ਲਿਖਿਆ ਜੀ, ਕੰਮ ਲਿਖਿਆ ਹੈ, ਜੋ ਕੰਮ ਕੀਤਾ ਹੈ ਸਭ ਕੁਛ ਲਿਖਿਆ ਹੈ।
ਠੀਕ ਹੈ ਜੀ।
ਹਾਂਜੀ।
ਪੱਕ- ਪੱਕੇ ਤੌਰ ਤੇ ਇਹ ਸਾਰਾ ਕੰਮ?
ਨਹੀਂ ਨਹੀਂ, ਪੱਕੇ ਨਹੀਂ, ਕੱਚੇ ਮੈਡਮ, ਲੇਬਰ ਜੋਬ ਕਰਦੇ ਹਾਂ ਅਸੀਂ।
Labour job?
ਹਾਂਜੀ, ਲੇਬਰ ਜੋਬ ਕਰਦੇ ਹਾਂ ਮੈਡਮ।
ਤੇ ਅ, ਜਿਨ੍ਹਾਂ ਨੇ ਬਦਤਮੀਜ਼ੀ ਕਰ ਕੀਤੀ ਹੈ ਤੁਹਾਡੇ ਨਾਲ, ਉਹਨਾਂ ਦਾ ਨਾਮ ਕੀ ਹੈ?
ਹਾਂਜੀ। ਉਹਨਾਂ ਦਾ ਨਾਮ ਜੀ ਜਸਪ੍ਰੀਤ ਸਿੰਘ ਅਰੋੜਾ ਜੀ।
ਜਸਪ੍ਰੀਤ ਸਿੰਘ ਅਰੋੜਾ।
ਹਾਂ, ਉਰਫ ਉਰਫ ਮਨੀ।
ਜੀ, ਤੇ ਅ, ਕੀ ਮੰਗ ਕੀ ਕਰ ਰਹੇ ਹੋ ਫਿਰ ਤੁਸੀਂ?
ਮੰਗ ਹੁਣ ਇਹੀ ਕਰਦਾ ਜੀ, ਮੇਰੇ ਮੇਰੇ ਪੈਸੇ ਮਿਲਦੇ ਜਾਣ। ਮੈਂ ਕਿਹਾ ਮੈਂ ਲੇਬਰ ਦੇ ਵੀ ਪੈਸੇ ਦੇਣੇ, ਗੱਡੀਆਂ ਵਾਲੇ ਦੇ ਵੀ ਪੈਸੇ ਦੇਣੇ, ਮੈਂ ਆਪਦਾ ਹੀ ਬੱਚੇ ਪਾਲਣੇ ਆ ਜੀ।
ਕੰਪਲੇਂਟ ਕੋਈ ਦਰਜ ਕਰਾਈ ਹੈ ਤੁਸੀਂ?
ਅਸੀਂ ਕਰਾਈ, ਮੈਂ ਕਰਾਈ ਸੀ ਆਤਮ ਪਾਰਕ ਜੀ।
ਕਿਹੜੇ ਥਾਣੇ? ਆਤਮ ਪਾਰਕ?
ਹਾਂਜੀ।
ਠੀਕ ਹੈ, ਤੇ ਪੁਲਿਸ ਨੇ ਕੀ ਕਿਹਾ ਅੱਗੋਂ?
ਪੁਲਿਸ ਨੇ ਉਹਨਾਂ ਨੇ ਕਿਹਾ ਸੀਗਾ ਜੀ, ਸਵੇਰੇ ਕਰਵਾਈ ਸੀਗੀ ਅਤੇ ਉਹ ਕਹਿੰਦੇ ਵੀ ਜਦੋਂ ਆਉਣਗੇ ਅਸੀਂ ਤੁਹਾਨੂੰ ਬੁਲਾਵਾਂਗੇ, ਪਰ ਮੈਨੂੰ ਲੱਗਦਾ ਨਹੀਂ ਹੈਗਾ ਕਿ ਵੀ ਹੁਣ ਇੱਥੇ ਤੱਕ ਮੇਰੀ ਕੋਈ ਸੁਣਵਾਈ ਹੋਊਗੀ।
ਕੰਪਲੇਂਟ ਦੀ
ਕਿਉਂ ਨਹੀਂ ਹੋਏਗੀ ਸੁਣਵਾਈ?
ਨਹੀਂ ਹੋਏਗੀ ਸਰ, ਮੈਨੂੰ ਨਹੀਂ ਲੱਗਦਾ ਹੈਗਾ।
ਕਾਰਨ ਕੀ ਹੈ? ਤੁਹਾਨੂੰ ਕਿਵੇਂ ਲੱਗਦਾ?
ਕਾਰਨ ਇਹ ਹੈ ਕਿ ਉਹ ਅਗਲੇ ਪੋਲੀਟੀਕਲ ਨੇ।
ਪੋਲੀਟਿਕ ਕਿਹੜੀ ਪਾਰਟੀ ਤੋਂ ਬੁਲਾਇਆ?
ਕਿਹੜੀ ਪੋਲੀਟੀਕਲ, ਕਿਹੜੀ ਪਾਰਟੀ?
ਬੀ ਜੇ ਪੀ ਤੋਂ ਨਹੀਂ ਜੀ, ਉਹਨਾਂ ਦੇ ਫਾਦਰ ਸਾਹਿਬ ਨੇ ਮੌਜੂਦਾ ਕੀ ਨਾ ਹਰੇ
ਇਲਾਕੇ
ਸਾਬਕਾ ਕੌਂਸਲਰ।
ਸਾਬਕਾ ਅਫਸਰ।
ਦੇ ਕੌਂਸਲਰ ਨਾਲ ਗੱਲਬਾਤ ਕੀਤੀ ਤੁਸੀਂ? ਮਦਦ ਮੰਗੀ ਆ ਫਿਰ ਉਹਨਾਂ ਤੋਂ ਕੋਈ?
ਹਾਂਜੀ।
ਇਲਾਕੇ ਦੇ ਜਿਹੜੇ ਕੌਂਸਲਰ ਨੇ, ਉਹਨਾਂ ਤੋਂ ਮਦਦ ਮੰਗੀ?
ਨਹੀਂ, ਹਜੇ ਤਾਂ ਕਿਸੇ ਨਾਲ ਵੀ ਨਹੀਂ, ਬਸ ਭਾਈ ਸਾਹਿਬ ਨੇ ਮੇਰੇ ਬੜੇ।
ਐਫ I R the copy ਹੈਗੀ ਤੁਹਾਡੇ ਕੋਲ?
ਹਾਂਜੀ ਹਾਂਜੀ, ਹੈਗੀ ਜੀ।
ਦਿਖਾਓ।
ਹਾਲੇ ਜੀ
ਐਫ I R the ਕੰਪਲੇਂਟ ਵੀ ਹੈ।
ਕੰਪਲੇਂਟ ਦਿੱਤੀ ਉਹਨਾਂ ਨੂੰ।
ਹਾਂਜੀ।
ਹਾਂਜੀ, ਕੱਚੀ ਕੰਪਲੇਂਟ, ਐਫ I R ਨਹੀਂ ਗਈ।
ਉਹ ਤੁਹਾਨੂੰ ਗਾਲੀ ਗਲੋਚ ਵੀ ਕੀਤੀ ਹੈ?
ਹਾਂਜੀ ਹਾਂਜੀ।
ਤੇ
ਤੁਸੀਂ ਸੁਣ ਨਹੀਂ ਸਕਦੇ ਜੀ ਜਿਹੜੀ ਗਾਲੀ ਗਲੋਚ ਕੀਤੀ ਉਹਨਾਂ ਨੇ ਜੀ ਤੁਸੀਂ ਬਿਲਕੁਲ ਹੀ।
ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਗਾ- ਗਾਲਾਂ ਕੱਢਣ ਦਾ?
ਕਾਹਦਾ ਜੀ?
ਗਾਲਾਂ ਵਗੈਰਾ ਰਿਕਾਰਡਿੰਗ ਹੈ?
ਹਾਂਜੀ ਹਾਂਜੀ, ਰਿਕਾਰਡਿੰਗ ਹੈ ਮੇਰੇ ਕੋਲ ਜੀ। ਹਾਂਜੀ, ਅਤੇ ਮਾਲ ਚੱਕਦੇ ਵੀ ਰਿਕਾਰਡਿੰਗ, ਵੀਡੀਓ ਵੀਡੀਓ ਰਿਕਾਰਡਿੰਗ ਹੈਗੀ ਨੇ।
ਇਹ ਰਿਕਾਰਡਿੰਗ ਤੁਸੀਂ ਪੁਲਿਸ ਨੂੰ ਦਿੱਤੀ ਹੈ?
ਸੁਣੀ ਸੀ ਉਹਨਾਂ ਨੇ, ਦਿੱਤੀ ਨਹੀਂ ਜੀ।
ਤੇ ਕੀ ਕਿਹਾ ਪੁਲਿਸ ਨੇ ਫਿਰ ਉਸ ਮੌਕੇ?
ਪੁਲਿਸ ਨੇ ਬਸ ਇਹੀ ਕਿਹਾ ਜਦੋਂ ਆਉਣਗੇ ਤੁਹਾਨੂੰ ਫੋਨ ਕਰਾਂਗੇ। ਸ਼ਾਮੀ ਫੋਨ ਆਇਆ ਸੀਗਾ, ਪਰ ਮੈਨੂੰ ਲੱਗਦਾ ਨਹੀਂ ਹੈਗਾ ਉੱਥੇ ਮੇਰੀ ਸੁਣਵਾਈ ਕੋਈ ਹੋਊਗੀ ਜੀ।
ਓਕੇ। ਤੇ ਹੁਣ
ਕਿਉਂਕਿ
ਹਾਲੇ ਤੱਕ ਕੋਈ ਅਪਡੇਟ ਨਹੀਂ ਆਈ ਪੁਲਿਸ ਵੱਲੋਂ?
ਕੀ
ਨਹੀਂ, ਸ਼ਾਮੀ ਕਾਲ ਆਈ ਸੀ ਉਹਨਾਂ ਦੀ ਮੈਨੂੰ,
ਹੂੰ ਹੂੰ ਕੀ ਕਹਿੰਦੇ?
ਕਹਿੰਦੇ ਬੁਲਾ ਰਹੇ ਸੀਗੇ, ਫਿਰ ਮੈਨੂੰ ਲੱਗਦਾ ਕਿ ਨਹੀਂ ਸੁਣਵਾਈ ਨਹੀਂ ਹੋਊਗੀ। ਮੈਂ ਅਸੀਂ ਸੀ ਪੀ ਸਾਹਿਬ ਦੇ ਕੱਲ੍ਹ ਨੂੰ ਪੇਸ਼ ਹੋਵਾਂਗੇ ਜੀ।
ਕੋਈ ਕੋਈ ਗਾਲਾਂ ਕੱਲੀਆਂ ਤੁਸੀਂ ਦੱਸ ਰਹੇ ਸੀਗੇ ਕਿ ਗਾਲਾਂ ਦੇ ਨਾਲ ਨਾਲ ਧਮਕੀਆਂ ਵੀ ਦਿੱਤੀਆਂ। ਗਾਲਾਂ ਕਿਹਨੂੰ ਕਿਹਨੂੰ ਕੱਢੀਆਂ, ਕਿੱਦਾਂ ਕੱਢੀਆਂ?
ਹਾਂਜੀ ਹਾਂਜੀ।
ਤੁਸੀਂ ਦੱਸ ਰਹੇ ਸੀ ਪਰਿਵਾਰ ਤੇ ਵੀ ਕੁਝ ਮਰਵਾਉਣ ਦੀਆਂ ਧਮਕੀਆਂ ਦਿੱਤੀਆਂ।
ਪਰਿਵਾਰ ਦੇ ਮੇਰੇ ਮੇਰੇ ਬੱਚਿਆਂ ਨੂੰ ਕਹਿੰਦਾ ਮੇਰੇ ਬੱਚੇ ਮਰ ਜਾਣ ਤੇਰੇ ਬੱਚਿਆਂ ਨੇ ਤੈਨੂੰ ਕਹਿੰਦਾ ਮੈਂ ਤੇਰੇ ਪਰਚਾ ਕਰਵਾ ਕੇ ਤੈਨੂੰ ਥਾਣੇ ਨੰਗਾ ਕਰਵਾ ਕੇ ਕਹਿੰਦਾ ਕੁਟਵਾਊਂਗਾ।
ਓਕੇ। ਅੱਛਾ, ਤੇ ਕਿਹਦੇ ਕਿਹਦੇ ਬਾਰੇ ਕਿਹਾ, ਕੌਣ ਮਰ ਜੇ, ਕਿੱਦਾਂ ਮਤਲਬ?
ਬੱਚਿਆਂ ਵਾਸਤੇ ਮੇਰੇ।
ਦੀ ਬੇਟੀ ਹੈ।
ਬੱਚੇ ਤੁਹਾਡੇ ਕਿੰਨੇ ਬੱਚੇ, ਕੀ ਬੱਚੇ ਨੇ?
ਤਿੰਨ ਕੁੜੀਆਂ ਨੇ ਮੇਰੀਆਂ ਜੀ।
ਓਕੇ, ਉਹਨਾਂ ਨੂੰ ਬੋਲੇ?
ਉਹਨਾਂ ਨੂੰ ਬੋਲੇ ਜੀ।
ਨਾਮ ਲੈ ਕੇ ਜੀ ਕਿ ਉੱਦਾਂ ਹੀ ਦੱਸਤਾ ਵੀ ਮਰ ਜਾਣਗੇ?
ਬਾਹਰ ਰਿਕਾਰਡਿੰਗ ਤੁਹਾਨੂੰ ਸੁਣਾ ਦਿੰਦਾ ਸਾਰੀ ਜੀ।
ਠੀਕ ਹੈ ਜੀ। ਤੇ ਹੁਣ ਕੀ ਮੰਗ ਹੈ ਪ੍ਰਸ਼ਾਸਨ ਤੋਂ ਤੁਹਾਡੀ?
ਮੇਰੀ ਮੰਗ ਪ੍ਰਸ਼ਾਸਨ ਤੋਂ ਇਹ ਹੈ ਜੀ ਕਿ ਜੋ ਮੈਨੂੰ ਕੱਲ੍ਹ ਨੂੰ ਮੈਨੂੰ ਮੈਂ ਮੇਰੀ ਸੇਫਟੀ ਚਾਹੀਦੀ ਆ, ਵੀ ਕੱਲ੍ਹ ਨੂੰ ਕੋਈ ਮੇਰੇ ਨਾਲ ਗੱਲ ਉੱਨੀ ਇੱਕੀ ਗੱਲਬਾਤ ਨਾ ਹੋਵੇ ਅਤੇ ਮੌਜੂਦਾ ਮੇਰੇ ਮੈਨੂੰ ਪੈਸੇ ਮਿਲਣੇ ਚਾਹੀਦੇ ਬਸ।
ਜੀ।
ਹਾਂਜੀ ਭਾਜੀ, ਅ, ਮੈਂ ਸਾਹਿਬ ਐਡਵਰਟਾਈਜ਼ਿੰਗ ਤੋਂ ਜਸਪ੍ਰੀਤ ਮਨੀ। ਅ, ਮੈਨੂੰ ਅੱਜ ਇੱਕ ਗੱਲ ਦਾ ਪਤਾ ਲੱਗਾ ਕਿ ਮੇਰੇ ਬਾਰੇ ਕਿਸੇ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਅ, ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਸ਼ਖਸ ਹੈ, ਇਹਨੇ ਤਕਰੀਬਨ ਦੋ ਦਿਨ ਪਹਿਲਾਂ ਅ, ਮੈਨੂੰ ਬਿਨਾਂ ਦੱਸੇ, ਮੇਰੀ ਇੱਕ ਪਾਰਟੀ ਹੈ ਜਿਨ੍ਹਾਂ ਤੋਂ ਅਸੀਂ ਮਾਲ ਮੰਗਾਉਂਦੇ ਹਾਂ, ਪਾਈਪ ਮੰਗਾਉਂਦੇ ਹਾਂ, ਉਹਨੂੰ ਇਹਨੇ ਕਾਲ ਕੀਤੀ ਕਿ ਮੈਨੂੰ ਪੰਜਾਹ ਹਜ਼ਾਰ ਰੁਪਏ ਦਾ ਮਾਲ ਦੇ ਦਿਓ, ਮੇਰਾ ਨਾਮ ਲੈ ਕੇ ਕਿ ਤੁਸੀਂ ਭਾਜੀ ਨੇ ਕਿਹਾ ਪੰਜਾਹ ਹਜ਼ਾਰ ਦਾ ਮਾਲ ਦੇ ਦਿਓ, ਜੋ ਕਿ ਮੈਨੂੰ ਪਤਾ ਲੱਗ ਗਿਆ ਕਿ ਇਹਨੇ ਚੋਰੀ ਨਾਲ ਮੇਰੇ ਤੋਂ ਮਾਲ ਮੰਗਾਉਣ ਦੀ ਕੋਸ਼ਿਸ਼ ਕੀਤੀ। ਦੂਸਰੀ ਇੱਕ ਗੱਲ, ਮੇਰੇ ਕੋਲ ਚੈੱਕ ਦੀ ਡਿਟੇਲ ਹੈ ਕਿ ਮੈਂ ਇਹਨੂੰ ਇੱਕ ਚੈੱਕ ਦਿੱਤਾ ਦੋ ਸੌ ਪੀਸ ਐਲ ਈ ਡੀ ਖਰੀਦਣ ਦਾ।
ਜਿਹੜੀ ਇਹਨੇ ਮੈਨੂੰ ਕਿਹਾ ਸੀ, ਮੇਰੇ ਕੋਲ ਐਜ਼ ਪਰ ਸੀਸੀਟੀਵੀ ਫੁਟੇਜ ਹੈ, ਮੇਰੀ ਦੁਕਾਨ ਤੇ ਆਇਆ, ਇਹਨੇ ਆ ਕੇ ਮੇਰੇ ਤੋਂ ਚੈੱਕ ਲਿਆ ਔਰ ਮੈਨੂੰ ਕਹਿ ਕੇ ਗਿਆ ਕਿ ਮੈਂ ਦੋ ਸੌ ਪੀਸ ਐਲਈਡੀ ਲੈ ਕੇ ਆਨਾ, ਜਿਹਦੇ ਵਿੱਚੋਂ ਇਹਨੇ ਮੈਨੂੰ ਇੱਕ ਵੀ ਪੀਸ ਐਲਈਡੀ ਨਹੀਂ ਦਿੱਤੀ, ਜੋ ਕਿ ਇਹਦੀ ਦੁਕਾਨ ਤੇ ਹੀ ਪਈ ਹੈ। ਜੇ ਇਹਦੀ ਦੁਕਾਨ ਦੇ ਬਾਹਰ ਸੀਸੀਟੀਵੀ ਹੈ, ਉਹਦੇ ਕੈਮਰੇ ਵੀ ਖੰਗਾਲੇ ਜਾਣ ਕਿ ਇਹਦੀ ਦੁਕਾਨ ਤੇ ਮਾਲ ਹੈ ਜਾਂ ਨਹੀਂ ਹੈ। ਤੀਸਰੀ ਗੱਲ, ਮੈਂ ਇਸ ਬੰਦੇ ਨੂੰ ਇੱਕ ਠੇਕਾ ਦਿੱਤਾ ਸੀ ਕੰਮ ਕਰਨ ਦਾ, ਜੋ ਕਿ ਇਹਦੇ ਕੋਲੋਂ ਉਹ ਕੰਮ ਪੂਰਾ ਨਹੀਂ ਹੋਇਆ, ਠੀਕ ਹੈ। ਦੂਸਰਾ, ਇਹਦੇ ਤੋਂ ਚੋਰੀ ਫੜੀ ਗਈ। ਤੀਸਰਾ, ਇਹਦੇ ਕੋਲ ਜਿਹੜਾ ਚੈੱਕ ਦਾ ਮਾਲ ਸੀਗਾ ਉਹ ਹੋ ਗਿਆ। ਇਹ ਆਪਣਾ ਆਪ ਬਚਾਉਣ ਲਈ ਮੈਂ ਇਹਨੂੰ ਰਾਤ ਫੋਨ ਕੀਤਾ ਕਿ ਮੈਂ ਤੇਰੇ ਅਗੇਂਸਟ ਸਵੇਰੇ ਕੰਪਲੇਂਟ ਦਿਆਂਗਾ ਕਿ ਤੂੰ ਮੇਰਾ ਮਾਲ ਵੀ ਰੱਖ ਲਿਆ ਔਰ ਮੇਰਾ ਸਮਾਨ ਵੀ ਰੱਖ ਲਿਆ, ਐਲਈਡੀ ਵੀ ਰੱਖ ਲਈ। ਇਹਨੇ ਆਪਣਾ ਆਪ ਬਚਾਉਣ ਲਈ ਸਵੇਰੇ ਜਾ ਕੇ ਆਤਮਨਗਰ ਥਾਣੇ 'ਚ ਕੰਪਲੇਂਟ ਦੇ ਦਿੱਤੀ। ਮੈਨੂੰ ਜਦੋਂ ਸਵੇਰੇ ਆਤਮਨਗਰ ਥਾਣੇ ਤੋਂ ਕਾਲ ਆਈ ਔਰ ਮੈਂ ਤਕਰੀਬਨ ਪੰਜ ਵਜੇ ਮੈਂ ਆਤਮਨਗਰ ਥਾਣੇ ਗਿਆ, ਜਿਨ੍ਹਾਂ ਨੇ ਮੈਨੂੰ ਡਿਊਟੀ ਅਫਸਰ ਨੇ ਬੁਲਾਇਆ ਸੀ। ਮੈਂ ਇਹਨਾਂ ਨੂੰ ਜਾ ਕੇ ਸਾਰੀ ਡਿਟੇਲ ਦੱਸੀ ਕਿ ਐਦਾਂ ਐਦਾਂ ਇਸ ਬੰਦੇ ਨੂੰ ਮੈਂ ਆਹ ਕੰਮ ਕੇ ਜਾਂ ਆਹ ਇਹਨੇ ਮੇਰੇ ਨਾਲ ਕੀਤਾ। ਉਹਨਾਂ ਨੇ ਇਹਨੂੰ ਕਾਲ ਕੀਤੀ ਕਿ ਹੁਣੇ ਥਾਣੇ ਆਓ, ਆ ਕੇ ਗੱਲ ਕਰੋ। ਇਹਨੇ ਉੱਥੇ ਕਿਸੇ ਗਰਗ ਬੰਦੇ ਦੇ ਨਾਲ ਗੱਲ ਕਰਾਤੀ ਕਿ ਮੈਂ ਤਾਂ ਆਊਟ ਆਫ ਸਟੇਟ ਆ, ਆਊਟ ਆਫ ਕਿਤੇ ਆਇਆ ਹੋਇਆ ਤੇ ਮੈਂ ਅੱਜ ਅਵੇਲੇਬਲ ਨਹੀਂ ਆ ਤੇ ਮੈਂ ਕੱਲ੍ਹ ਗਿਆਰਾਂ ਵਜੇ ਅਵੇਲੇਬਲ ਹੋਵਾਂਗਾ। ਤੇ ਮੇਰੀ ਗਰਗ ਸਾਹਿਬ ਨਾਲ ਗੱਲ ਕਰਾਈ ਫੋਨ ਤੋਂ ਡਿਊਟੀ ਅਫਸਰ ਨੇ, ਤੇ ਮੈਂ ਉਹਨਾਂ ਨੂੰ ਕਿਹਾ ਠੀਕ ਹੈ ਜੀ, ਆਪਾਂ ਕੱਲ੍ਹ ਗਿਆਰਾਂ ਵਜੇ ਆ ਜਾਂਗੇ, ਮੈਂ ਤੁਹਾਨੂੰ ਸਾਰੀ ਡਿਟੇਲ ਦੇ ਦਾਂਗਾ। ਰਹੀ ਗੱਲ, ਇਹ ਕਹਿੰਦਾ ਮੈਨੂੰ ਪੈਸੇ ਨਹੀਂ ਦਿੱਤੇ, ਮੇਰੇ ਕੋਲ ਕੱਲੀ ਕੱਲੀ ਡਿਟੇਲ ਹੈ ਐਜ਼ ਪਰ ਡੇਟਸ ਕਿ ਮੈਂ ਇਹਨੂੰ ਪੇਮੈਂਟ ਦਿੱਤੀ ਹੋਈ ਤਕਰੀਬਨ ਸਤਾਈ ਤਰੀਕ, ਪੱਚੀ ਤਰੀਕ, ਬਾਈ ਤਰੀਕ, ਉੱਨੀ ਤਰੀਕ, ਤੇਰਾਂ ਤਰੀਕ, ਠੀਕ ਹੈ, ਸਤਾਰਾਂ ਤਰੀਕ, ਸੋਲਾਂ ਤਰੀਕ, ਚੌਦਾਂ ਤਰੀਕ, ਠੀਕ ਹੈ ਜੀ, ਗਿਆਰਾਂ ਤਰੀਕ, ਅੱਠ ਤਰੀਕ। ਕੋਈ ਵੀ ਮਹੀਨੇ ਦਾ ਐਸਾ ਦਿਨ ਨਹੀਂ ਹੈ ਜਿਹਦੇ ਵਿੱਚ ਮੈਂ ਇਹਨੂੰ ਪੇਮੈਂਟ ਨਾ ਦਿੱਤੀ ਹੋਵੇ ਔਰ ਮੈਂ ਇਸ ਬੰਦੇ ਨੂੰ ਕਿਸੇ ਤਰ੍ਹਾਂ ਦੀ ਕੋਈ ਪੇਮੈਂਟ ਰੱਖੀ ਹੋਵੇ। ਮੇਰੇ ਕੋਲ ਪਰਸੋਂ ਦੀ ਸੀਸੀਟੀਵੀ ਹੈ ਜਿਹਦੇ ਵਿੱਚ ਇਹ ਗਿਣਤੀ ਦੇ ਚਾਰ ਬੋਰਡ ਲਗਾਉਣ ਲਈ ਗਿਆ ਔਰ ਮੇਰੀ ਦੁਕਾਨ ਤੇ ਬੰਡਲ ਤਕਰੀਬਨ ਚਾਰ ਤੋਂ ਪੰਜ ਬੰਡਲ ਪਏ ਸੀ। ਇਸ ਬੰਦੇ ਨੇ ਇੱਕ ਬੰਡਲ ਕਹਿ ਕੇ ਉੱਥੋਂ ਚਾਰ ਦੇ ਚਾਰ ਬੰਡਲ ਚੱਕ ਕੇ ਲੈ ਗਿਆ, ਜੋ ਕਿ ਮੈਨੂੰ ਬਿਨਾਂ ਦੱਸੇ ਲੈ ਕੇ ਗਿਆ। ਇਹ
ਸਰ, ਇੱਕ ਨਾ ਇਹ ਉਹਨਾਂ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਕਿ ਤੁਸੀਂ ਗਾਲਾਂ ਕੱਢੀਆਂ ਨੇ, ਉਹਦੀ ਕੀ ਸੱਚਾਈ ਹੈ ਜੀ?
ਸਰ, ਗਾਲਾਂ ਜਦੋਂ ਤੁਸੀਂ ਆਪ ਦੱਸੋ, ਜਦੋਂ ਕਿਸੇ ਦਾ ਨੁਕਸਾਨ ਹੁੰਦਾ, ਠੀਕ ਹੈ, ਪਹਿਲੇ ਤਾਂ ਜਦੋਂ ਮੇਰੇ ਲੜਕੇ ਦੀ ਦੁਕਾਨ ਤੇ ਗਏ ਸਮਾਨ ਚੱਕਣ ਲਈ, ਇਹਨੇ ਉਹਨਾਂ ਨੂੰ ਮਤਲਬ ਮੇਰੇ ਬਾਰੇ ਮੈਨੂੰ ਇੰਨੀਆਂ ਗਾਲਾਂ ਕੱਢੀਆਂ ਔਰ ਉਸ ਮੁੰਡੇ ਨੂੰ ਤਕਰੀਬਨ ਮੇਰੇ ਬ- ਮੁੰਡਿਆਂ ਨੂੰ ਇੰਨੀਆਂ ਗਾਲਾਂ ਕੱਢੀਆਂ ਕਿ ਜਾ ਜੋ ਕਰਨਾ ਕਰ ਲੈ, ਮੈਂ ਮਾਲ ਨਹੀਂ ਦਿੰਦਾ, ਠੀਕ ਹੈ। ਉੱਤੋਂ ਮੈਨੂੰ ਵੀ ਗਾਲਾਂ ਕੱਢੀਆਂ ਤੇ ਜਿਹਦੇ ਕਰਕੇ ਮੈਂ ਇਹਨੂੰ ਆਪ ਫੋਨ ਕੀਤਾ। ਜੇ ਮੇਰੇ ਦਿਲ 'ਚ ਕੋਈ ਚੋਰ ਹੁੰਦਾ ਤੇ ਮੈਂ ਇਹਨੂੰ ਫੋਨ ਕਰਕੇ ਆਪ ਕਹਿ ਰਿਹਾ ਕਿ ਰਿਕਾਰਡਿੰਗ ਔਨ ਕਰ, ਠੀਕ ਹੈ। ਮੇਰੇ ਦਿਲ 'ਚ ਚੋਰ ਕੋਈ ਹੁੰਦਾ ਤੇ ਮੈਨੂੰ ਕਹਿੰਦਾ ਹੀ ਨਾ ਕਿ ਤੂੰ ਰਿਕਾਰਡਿੰਗ ਔਨ ਕਰ ਆਪਣੀ।
ਸਰ, ਤੁਸੀਂ ਕਿੰਨੀ ਦੇਰ ਤੋਂ ਇਸ ਬੰਦੇ ਨਾਲ ਕੰਮ ਕਰ ਰਹੇ ਸੀ?
ਮੈਂ ਤਕਰੀਬਨ ਸਰ ਸੋਲਾਂ ਸਤਾਰਾਂ ਸਾਲ ਤੋਂ ਇਸ ਬੰਦੇ ਦੇ ਨਾਲ ਕੰਮ ਕਰ ਰਿਹਾ।
ਅੱਜ ਕੀ ਇੱਕਦਮ ਹੋਇਆ ਕਿ ਉਹ ਤੁਹਾਡੇ ਖਿਲਾਫ
ਸਰ, ਮੈਂ ਤਾਂ ਆਪ ਹੈਰਾਨ ਆ, ਇਹ ਤਾਂ ਸਿਆਸਤ ਹੋ ਰਹੀ ਹੈ। ਤੁਹਾਨੂੰ ਵੀ ਪਤਾ ਹੈ ਕਿ ਸਿਆਸਤ ਹੈ। ਜਿਹੜੇ ਬੰਦੇ ਨਾਲ ਬੈਠੇ ਹੋਏ ਨੇ, ਠੀਕ ਹੈ, ਉਹ ਸਿਆਸਤ ਕਰ ਰਹੇ ਨੇ, ਠੀਕ ਹੈ। ਜਿਹੜੇ ਬੰਦੇ ਦੋ ਦਿਨ ਪਹਿਲਾਂ ਤੱਕ ਤੁਸੀਂ ਮੇਰੇ ਮੇਰੇ ਕੋਲ ਸੀਸੀਟੀਵੀ ਹੈ ਕਿ ਦੋ ਦਿਨ ਪਹਿਲਾਂ ਤੱਕ ਮੇਰੀ ਦੁਕਾਨ ਤੇ ਬੈਠੇ ਨੇ, ਉਹਨਾਂ ਨੂੰ ਅੱਜ ਜਾਨ ਦਾ ਖਤਰਾ ਹੋ ਗਿਆ ਮੇਰੇ ਤੋਂ। ਦੋ ਦਿਨ ਪਹਿਲਾਂ ਤੱਕ ਉਹਨਾਂ ਨੂੰ ਮੇਰੇ ਤੋਂ ਜਾਨ ਦਾ ਖਤਰਾ ਨਹੀਂ ਸੀ।
ਤੇ ਸਰ, ਹੁਣ ਕੀ ਮੰਗ ਚਾਹੁੰਦੇ ਹੋ?
ਸਰ, ਮੈਂ ਆਪਣੀ ਕੰਪਲੇਂਟ ਬਕਾਇਦਾ ਕਮਿਸ਼ਨਰ ਸਾਹਿਬ ਨੂੰ ਦਾਂਗਾ, ਐਜ਼ ਪਰ ਡਿਟੇਲ ਦਾਂਗਾ ਕਿ ਇਸ ਬੰਦੇ ਨੂੰ ਮੈਂ ਜਿੱਥੇ ਜਿੱਥੇ ਦਾ ਠੇਕਾ ਦਿੱਤਾ, ਜੋ ਜੋ ਮੈਂ ਦਿੱਤਾ, ਉਸ ਅਕੋਰਡਿੰਗ ਮੈਂ ਇਹਦਾ ਕੱਲਾ ਕੱਲਾ ਹਿਸਾਬ ਕੀਤਾ, ਪੇਮੈਂਟ ਕੀਤੀ। ਪਰ ਜਿਹੜਾ ਇਹਨੇ ਇਹ ਕੰਮ ਕੀਤਾ, ਚੋਰੀ ਦਾ ਸਮਾਨ ਮੰਗਾਉਣ ਦੀ ਕੋਸ਼ਿਸ਼ ਕੀਤੀ। ਇਹਨੇ ਪਿਛਲੀ ਵਾਰੀ ਵੀ ਜਦੋਂ ਮੇਰੀ ਦੁਕਾਨ ਤੇ ਇਹਦੇ ਕੋਲ ਸਮਾਨ ਪਿਆ ਸੀ, ਇਹਨੇ ਮੈਨੂੰ ਬਿਨਾਂ ਦੱਸੇ ਬੰਡਲ ਦਿੱਤੇ ਵੇਚ। ਫਿਰ ਇਹਨੇ ਆ ਕੇ ਮੇਰੇ ਤੋਂ ਮਾਫੀ ਮੰਗੀ ਕਿ ਮੇਰੇ ਕੋਲੋਂ ਗਲਤੀ ਹੋ ਗਈ ਹੈ, ਮੈਂ ਤੁਹਾਡਾ ਮਾਲ ਵੇਚਤਾ, ਮੈਨੂੰ ਇੱਕ ਵਾਰੀ ਮੌਕਾ ਦਿਓ। ਮੈਂ ਚਲੋ ਇੰਨੇ ਸਾਲਾਂ ਤੋਂ ਮੇਰੇ ਨਾਲ ਕੰਮ ਕਰਦਾ, ਮੈਂ ਤਾਂ ਇਹਦੇ ਨਾਲ ਜੁੜਿਆ। ਮੈਂ ਕਿਹਾ ਚਲੋ ਇੱਕੋ ਬੰਦੇ ਕੰਮ ਕਰਦੇ ਆ ਤੇ ਬੰਦੇ ਤੇ ਭਰੋਸਾ ਰੱਖਣਾ ਚਾਹੀਦਾ। ਅਸੀਂ ਵੀ ਬਿਜ਼ਨਸ ਕਰਨਾ, ਵਪਾਰ ਕਰਨਾ ਔਰ ਸਾਨੂੰ ਬੰਦਿਆਂ ਦੀ ਲੋੜ ਹੁੰਦੀ ਹੈ। ਮੇਰੇ ਕੋਲ ਤਕਰੀਬਨ ਪੈਂਤੀ ਚਾਲੀ ਬੰਦੇ ਕੰਮ ਕਰਦੇ ਨੇ। ਜੇ ਸਾਰੇ ਬੰਦੇ ਮੇਰੇ ਨਾਲ ਇਦਾਂ ਹੋਣਗੇ ਤੇ ਮੈਂ ਦੱਸੋ ਵਪਾਰ ਕਿੱਦਾਂ ਕਰਾਂਗਾ?
ਠੀਕ ਹੈ ਜੀ, ਧੰਨਵਾਦ।
ਠੀਕ ਹੈ।